ਸਨਮਾਨਯੋਗ ਗੁਰੂ ਰੂਪ ਸਾਧ ਸੰਗਤਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ ਪਿਆਰੇ ਦਾ ਪਿਆਰਾ ਪਿਆਰੇ ਦਾ ਪਿਆਰਾ ਭਾਈ ਸੈ ਭਾਈ ਵੀਰ ਸਿੰਘ ਜੀ ਦੀ ਸਮਰੱਥ ਰਚਨਾਵਲੀ ਗੁਰੂ ਨਾਨਕ ਚਮਤਕਾਰ ਪੁਰਬੰਡਾ ਇੱਕ ਅਤ ਸਵੇਦਨਸ਼ੀਲ ਗਹਿਰਾਈ ਚ ਉਤਰ ਕੇ ਬਿਆਨਾਂ ਸ਼ਾਕਾਰ ਹੈ ਜਿੱਥੇ ਇਸ ਨੂੰ ਬਿਨਾ ਟਿਕਾਓ ਦੇ ਪੜਨਾ ਹੀ ਅਤ ਕਠਨ ਹੈ ਉਥੇ ਬਿਨਾ ਇਕਾਗਰ ਚਿਤ ਹੋ ਸੁਣਨਾ ਵੀ ਉਤਨਾ ਹੀ ਔਖਾ ਹੈ ਪਰੰਤੂ ਇਸ ਦਾ ਰਸ ਆਤਮਿਕ ਉੱਚਤਾ ਅਤੇ ਟਿਕਾਓ ਲਈ ਅੰਮ੍ਰਿਤ ਬਾਣ ਹੋ ਨਿਭੜਿਆ ਹੈ ਇੱਕ ਅਲੜ ਗੁੱਡੀਆਂ ਪਟੋਲਿਆਂ 'ਚ ਬਚਪਨ ਹੰਡਾਉਂਦੇ ਬਾਲੜੀ ਸੁਕਮਾਰ ਅਵਸਥਾ ਦੀ ਚੰਚਲਤਾ ਸਖੀਆਂ ਸਹੇਲੀਆਂ ਦੀ ਚੋਲਬਾਜੀ ਆਪਣੇ ਹਾਣ ਦੀਆਂ ਖੇਡਾਂ ਤੇ ਫਿਰ ਉੱਪਰੋਂ ਮਾਂ ਪਿਓ ਦੀ ਲਾਡਲੀ ਤੇ ਇਕਲੋਤੀ ਸੰਤਾਨ ਦੀਆਂ ਅੜਬ ਜਿਦਾਂ ਰੋਸੇ ਮਨਉਤਿਆਂ 'ਚ ਜਵਾਨੀ ਦੀ ਸਰਦਲ ਤੇ ਆ ਖੜੀ ਹੋਈ ਹੈ ਇਹ ਅਵਸਥਾ ਆਪਣੀ ਹੋਂਦ ਆਪਣੇ ਸੁਹक्कਪਣ ਆਪਣੀ ਜਵਾਨੀ ਚ ਮਸਤ ਕਦੋਂ ਪਰਮਾਰਥ ਦੀ ਗੱਲ ਸੁਣਦੀ ਹੈ ਹਾਂ ਜੇ ਕਿਦਰੇ ਕੋਈ ਜੀਵਨ ਗਤੀ ਚ ਅਚਾਨਕ ਪਾਣਾ ਵਰਤ ਜਾਏ ਤਾਂ ਫਿਰ ਇਸ ਜੀਵਨ ਵੇਗ ਨੇ ਕਿੱਧਰ ਨੂੰ ਤੁਰ ਪੈਣਾ ਹੈ ਇਹ ਸਭ ਫਿਰ ਅਣਦਿਸਦੀ ਕਰਤਾਰੀ ਕੁਦਰਤ ਦੇ ਹੱਥ ਹੈ ਅਚਾਨਕ ਇੱਕ ਦਿਨ ਸ਼ਿਕਾਰ ਖੇਡਦਿਆਂ ਅਣਜਾਣੇ ਚ ਕਿਸੇ ਜਾਨਵਰ ਦੀ ਚੌਲ ਵਿੱਚ ਅਨਜਾਣ ਵਿਅਕਤੀ ਨੂੰ ਕਾਇਲ ਕਰਨ ਪ੍ਰੰਤ ਉਸ ਦੀ ਅਵਸਥਾ ਤੋਂ ਜੀਵਨ ਦਾ ਵੇਗ ਐਸਾ ਵਿਰਾਗ ਦੇ ਵਹਿਣ ਚ ਵਗਿਆ ਕਿ ਫਿਰ ਉਹ ਕਾਇਲ ਗੁਰਸਿੱਖ ਨੂੰ ਆਪਣੇ ਤਨ ਮਨ ਤੇ ਆਤਮਕ ਦਾ ਸਹਾਰਾ ਹੀ ਨਹੀਂ ਪਿਆਰਾ ਮੰਨ ਲਿਆ ਇਸੇ ਘਟਨਾ ਤੋਂ ਜੀਵਨ ਦਾ ਅਨਸ਼ੋਹ 마ਸੂਮ ਤੇ ਅਨਪੋਲ ਬਚਪਨ ਜਵਾਨੀ ਦੀ ਚੰਚਲਤਾਈ ਜਿਦਾਂ ਰੋਸੇ ਇੱਕ ਅੱਖ ਦੇ پلਕਾਰੇ 'ਚ ਗੰਭੀਰਤਾ, ਪਰਉੜਤਾ, ਜ਼ਿੰਮੇਵਾਰੀ ਤੇ ਵੈਰਾਗਮਈ ਦੀ ਦਿਸ਼ਾ ਨੂੰ ਮੋੜ ਕੱਟ ਗਏ। ਆਗੂ ਇਸ ਸਮਰਪਤ ਸਰਨਾਗਤ ਤੇ ਨਿਸ਼ਾਵਰ ਪਵਿੱਤਰ ਆਤਮਾ ਦਾ ਪਿਆਰਾ ਮੌਤ ਕਿਨਾਰੇ ਪਹੁੰਚਿਆ। ਗੁਰਸਿੱਖ ਵੀ ਆਪਣੇ ਪਿਆਰੇ ਗੁਰੂ ਦੇ ਚਰਨਾਂ 'ਚ ਨਿਵਾਸ ਦਾ ਤਲਬਗਾਰ ਬਣਿਆ ਬੈਠਾ ਹੈ। ਗੁਰਮਤ ਦੀ ਮਰਿਆਦਾ 'ਚ ਵਸ ਕੇ ਆਪਣੇ ਪਿਆਰੇ ਨੂੰ ਜੋਦੜੀਆਂ ਕਰਦਾ ਵੇਖ। ਇਸ ਬੱਚੀ ਨੂੰ ਗੁਰੂ ਦੀ ਸੋਝੀ ਹੋਈ ਤੇ ਆਪਣੇ ਪਿਆਰੇ ਰਾਈ ਪਿਆਰੇ ਦੇ ਪਿਆਰ ਦੇ ਸਰੂਰ ਵਿੱਚ ਜੁੜ ਗਈ ਇਹ ਸਰੂਰ ਹੀ ਉਸ ਲਈ ਸਾਧਨਾ ਅਤੇ ਸੰਯੋਗ ਬਣ ਗਿਆ ਉਹ ਪਿਆਰੇ ਦੇ ਪਿਆਰੇ ਦੇ دیدار ਦੀ ਭੁਖੀ ਸਭ ਪਰਤੱਖ ਜਗਤ ਜਲੰਦੇ ਦੇ ਤਾਰਨਹਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖਸ਼ਾਤ ਪਾਤਰ ਹੀ ਨਹੀਂ ਬਣੀ ਸਗੋਂ ਬਖਸ਼ਿਸ਼ ਦੀ ਪਾਤਰ ਵੀ ਬਣ ਗਈ ਆਤਮਾ ਸਹਜ ਸ਼ਾਂਤ ਤੇ ਅश्चर्यਤਾ ਦੇ ਪ੍ਰਭਾ ਮੰਡਲ ਵਿੱਚ ਪ੍ਰਕਾਸ਼ਮਈ ਹੋ ਗਈ ਜਦ ਕਾਇਲ ਗੁਰ ਸਿੱਖ ਰਹੀਂ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮਰੱਥ ਤੇ ਅਖੰਡ ਸ਼ਬਦ ਰਾਹੀਂ ਸਰਬ ਵਿਆਪਕ ਨਿਰੰਕਾਰੀ ਚਲਕਦੀ ਸੋਝੀ ਰਾਹੀਂ ਜੀਵਨ ਮਨੋਰਥ ਦੀ ਸਹਿਜ ਪਾਤਰ ਬਣ ਗਈ ਇਸ ਗਾਥਾ ਤੋਂ ਸਾਨੂੰ ਕਿਦਰੇ ਪਰਮਾਰਥ ਦੀ ਸੋਝੀ ਸੁਝ ਜਾਏ ਤਾਂ ਸਾਡਾ ਜੀਵਨ ਵੀ ਪਿਆਰੇ ਦੇ ਪਿਆਰੇ ਰਹੀਂ ਮੰਜ਼ਲ ਮੁਕੀਮ ਮਈ ਹੋ ਜਾਏ ਇਸ ਆਸ਼ੀਰਵਾਦ ਨੂੰ ਮੁੱਖ ਰੱਖ ਕੇ ਸਰੋਤਾ ਜਗਤ ਨਾਲ ਸਾਂਝ ਪਾਉਣ ਦਾ ਨਿਮਾਣਾ ਯਤਨ ਕੀਤਾ ਜਾ ਰਿਹਾ ਹੈ। ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ ਸਿਨਮਰ ਫਤਿਹ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਾ ਪਿਆਰਾ ਇਹ ਪ੍ਰਸੰਗ ਇਉਂ ਲਿਖਿਆ ਗਿਆ ਹੈ ਕਿ ਮਾਨੋ ਇੱਕ ਮੁਸਾਫਰ ਆਪਣੀ ਜ਼ੁਬਾਨੀ ਇੱਕ ਹੋ ਬੀਤੇ ਸਾਲ ਦਾ ਨਕਸ਼ਾ ਆਪਣੇ ਸੁਪਨੇ ਵਿੱਚ ਵੇਖਦਾ ਹੈ ਤੇ ਉਸ ਸੁਪਨੇ ਨੂੰ ਵਰਣਨ ਕਰ ਰਿਹਾ ਹੈ ਬਰਖਾ ਮੋਲੇ ਧਾਰ ਲੈ ਪਈ ਉਜਾੜ ਚਾਰਛ ਫੇਰੇ ਗਿਰ ਨਾ ਜਾਵਾਂ ਕੱਪੜੇ ਭਿੱਜ ਗਏ ਖੜੀਆਂ ਵੀ ਭਿੱਜ ਗਿਆ ਹੁਣ ਪਾਲਾ ਵੀ ਆ ਗਿਆ ਪੈਰ ਤਿਲਕਣਾ ਉਤੋਂ ਕਣੀਆਂ ਵੱਜਣ ਚੁਫੇਰੇੋਂ ਪੌਣ ਸਰੀਰ ਦੀ ਗਰਮੀ ਉਡਾਈ ਜਾਵੇ। ਹੇ ਵਾਇਗਰੂ ਇਸ ਵੇਲੇ ਕੀ ਹੋਵੇ? ਦਿਲ ਨੇ ਬਥੇਰਾ ਤੰਗਿਆ ਅੱਖਾਂ ਨੇ ਆਪਾ ਪਾੜ ਕੇ ਵੀ ਚੁਫੇਰੇ ਦੂਰ ਤੱਕ ਨਜ਼ਰ ਦੁੜਾਈ ਪਰ ਕੋਈ ਠਾਹਰ ਨਜ਼ਰ ਨਾ ਆਏ। ਠਾਹਰ ਬਿਨਾਂ ਠਹਿਰਨਾ ਆਫਲ ਸੀ। ਜੇ ਟੁਰੇ ਜਾਣਾ ਕਦਮ-ਕਦਮ ਤੇ ਖੇਚਲ ਨੂੰ ਵਧਾਈ ਜਾਂਦਾ ਸੀ। ਤੁਰੇ ਜਾਨ ਵਿੱਚ ਠਹਿਰਨ ਨਾਲੋਂ ਇੱਕ ਸੋਭਤਾ ਸੀ ਕਿ ਸਰੀਰ ਦੀ ਨਿਗ ਜਿੰਨੀ ਕੁ ਉੱਡਦੀ ਸੀ ਉਨਿੰਨੀ ਕੁ ਅੰਦਰੋਂ ਹੋਰ ਪੈਦਾ ਹੁੰਦੀ ਜਾਂਦੀ ਸੀ ਤੇ ਕੁਝ ਜ਼ਿੰਦਗੀ ਦੀ ਟੋਰ ਟੁਰੇ ਰਹਿਣ ਦੀ ਆਸ ਹੋ ਸਕਦੀ ਸੀ ਪਰੰਤੂ ਹੱਡਾਂ ਵਿੱਚ ਥਕਾਨ ਪ੍ਰਤੀਤ ਦੇਣ ਲੱਗ ਪਿਆ ਜੋ ਟੁਰੇਨ ਨੂੰ ਵੀ ਭਾਰੂ ਕਰੀ ਜਾਂਦਾ ਸੀ ਇਸ ਤਰ੍ਹਾਂ ਦੇ ਕਸ਼ਟ ਝਾਗਦਿਆਂ ਇੱਕ ਬੁਰਜੀ ਜਿਹੀ ਨਜ਼ਰ ਪਈ ਦਿਲ ਨੇ ਚਾਇਆ ਕਿ ਇਹ ਕਿਤੇ ਨਿਗਰ ਬੁਰਜੀ ਨਾ ਹੋਵੇ ਸਾਈਂ ਕਰੇ ਜੇ ਕੋਈ ਮੰਦਰ ਸਮਾਦ ਜਾਂ ਮਕਬਰਾ ਹੋਵੇ ਜੋ ਮੈਨੂੰ ਇਸ ਔਖ ਤੋਂ ਛੁਟਕਾਰਾ ਮਿਲੇ ਅੱਖਾਂ ਨੇ ਸੇਤ ਬੱਧੀ ਪੈਰਾਂ ਨੇ ਹਿਲਾ ਕੀਤਾ ਮਨ ਨੇ ਸੁਖਾਂ ਸੁਖੀਆਂ ਉਹ ਗੁੰਬਦ ਆ ਗਿਆ ਭਾਗ ਚੰਗੇ ਸਨ ਉਹ ਨਿੱਗਰ ਬੁਰਜੀ ਨਾ ਨਿਕਲੇ ਇੱਕ ਬੂਹਾ ਸੀ ਜਿਸ ਨੂੰ ਚੌਥੀ ਤਖਤਾ ਨਹੀਂ ਸੀ ਪਰ ਅੰਦਰ ਬੈਠਣ ਤੇ ਗੋਡੇ ਜੋੜ ਲੇਟਣ ਜੋਗੀ ਥਾਂ ਸੀ ਪਹਿਲੇ ਤਾਂ ਕਦਮ ਧਰਦਿਆਂ ਕਿਸੇ ਬੀਤ ਚੁੱਕੇ ਸਮੇਂ ਦੇ ਕਿਸੇ ਭਲੇ ਪੁਰਖ ਦੀ ਵਿਭੂਤੀ ਦੇ ਆਰਾਮ ਸਥਾਨ ਹੋਣ ਦੇ ਅਦਬ ਨੇ ਮਨੇ ਕੀਤਾ ਕਿ ਕਦਮ ਸੰਭਾਲ ਕੇ ਰੱਖ ਪਰ ਫੇਰ ਉਸੇ ਭਲਾਈ ਦੇ ਖਿਆਲ ਨੇ ਆਖਿਆ ਕਿ ਜਿਉਂਦਿਆਂ ਜਿਹੜੇ ਸੁਖ ਦੇ ਕੇ ਭਲੇ ਅਖਵਾਏ ਉਹ ਮਰ ਕੇ ਆਪਣੇ ਦਵਾਰੇ ਆਏ ਅਤਿੱਥੀ ਦੇ ਦੁੱਖ ਦੂਰ ਕਰਨੋਂ ਕਦ ਪਰੇ ਹਟਣਾ ਪਸੰਦ ਕਰਨਗੇ ਇਹ ਵਿਚਾਰ ਕਿ ਮੈਂ ਵਧਵੇਂ ਛੱਜੇ ਹੀਠ ਆ ਖਲੋਤਾ ਜੁੱਤੀ ਲਾਹੀ ਕੱਪੜੇ ਉਤਾਰ ਕੇ ਰਖੇ ਖੜੀਆਂ ਖੋਲਿਆ ਬਾਹਰਲਾ ਹਿੱਸਾ ਪੇਜ ਚੁੱਕਾ ਸੀ ਪਰ ਅੰਦਰੋਂ ਇੱਕ ਚਾਦਰ ਕਸ਼ਹਿਰਾ ਕੁੜਤਾ ਤੇ ਦੁਪੱਟਾ ਕੁਝ ਸੁੱਕੇ ਨਿਕਲ ਆਏ ਪਿੰਡਾ ਪੂੰਝ ਕੇ ਇਹ ਟੱਲੇ ਲਾ ਲਏ ਤੇ ਉਸ ਨਿੱਕੇ ਜਿਹੇ ਅੰਦਰ ਜਾ ਡੇਰਾ ਲਾਇਆ ਨਿਕ ਆ ਗਈ ਸਰੀਰ ਨੂੰ ਕੁਝ ਸੁਖ ਹੋ ਗਿਆ ਆਲੇ ਤੇ ਪੈਂਡੇ ਵੱਲੋਂ ਜਾਂ ਧਿਆਨ ਮੁੜਿਆ ਤਾਂ ਆਪਣੇ ਸੁਖ ਵੱਲ ਆ ਗਿਆ ਸੁਖ ਵੱਲੋਂ ਸੁਖ ਦੇ ਕਾਰਣ ਵੱਲ ਜਾ ਪਿਆ ਆਹਾ ਜੇ ਥਾਉ ਨਾ ਲੱਜਦਾ ਤਾਂ ਰੱਬ ਜਾਣੇ ਮੇਰਾ ਕੀ ਹਾਲ ਹੁੰਦਾ ਕਿਸੇ ਸੁਭਾਗੇ ਹੱਥਾਂ ਨੇ ਕੀ ਥਾਉ ਬਣਾਇਆ ਹੋ ਕੀ ਜਾਣੀਏ ਮੇਰੀ ਹੀ ਜਾਨ ਦੇ ਰੱਖਿਆ ਕਰਨ ਲਈ ਕਿਸੇ ਨੇ ਬੀਤ ਗਏ ਸਮੇਂ ਇਹ ਮਸਾਲਾ ਇਕੱਠਾ ਕਰਾਇਆ ਹੋ ਹੁਣ ਸੋਚ ਫੁਰੀ ਇਹ ਗੁਰਦੁਆਰਾ ਵੀ ਨਹੀਂ ਮੰਦਰ ਵੀ ਨਹੀਂ ਸਮਾਦ ਵੀ ਨਹੀਂ ਜਾਪਦੀ ਹੈ ਤਾਂ ਕੀ ਹੈ ਫੇਰ ਮਨ ਨੇ ਕਿਹਾ ਬੂਟੇ ਗਿਣ ਨਾਲ ਕੀ ਕੰਮ ਹੈ ਅੰਬ ਛਕਣੇ ਚਾਹੀਏ ਸੁਖ ਮਿਲ ਗਿਆ ਤੇ ਸਾਈ ਨੇ ਦਿੱਤਾ ਹੈ ਸ਼ੁਕਰ ਕਰ ਤੇ ਜਿੰਨੀ ਕੁ ਥਾਂ ਆਗਿਆ ਦੇਵੇ ਉਹਨਾਂ ਨੂੰ ਨਿਸਲ ਹੋ ਜਾ ਜਾਂ ਨਿਸਲ ਹੋਇਆ ਤਾਂ ਥੋੜੇ ਹੀ ਚਿਰ ਵਿੱਚ ਚੋਨੇ ਗੱਚ ਕੰਧਾਂ ਤੇ ਡਾਟ ਵਾਲੀ ਛੱਤ ਦੀ ਸਫੈਦੀ ਉੱਤੇ ਫਿਰਦੀ ਫਿਰਦੀ ਨਜ਼ਰ ਪ੍ਰੈਰੀ ਹੋ ਕੇ ਅੱਖਾਂ ਵਿੱਚ ਮੁੜੀ ਤੇ ਪੁਤਲੀਆਂ ਥਾਣੀ ਥੱਲੇ ਲੈ ਕੇ ਮੈਨੂੰ ਨੀਂਦ ਵਿੱਚ ਸਵਾਲ ਗਈ ਜਦ ਮੈਂ ਸੌਂ ਗਿਆ ਤਾਂ ਉਸ ਥਾਂ ਵਿੱਚ ਚਾਨਣ ਹੋ ਗਿਆ ਅਤੇ ਉਸੇ ਚਾਨਣੇ ਵਿੱਚ ਕੁਝ ਸੂਰਤ ਦਾ ਪੁਲਾਵਾ ਪੈਣ ਲੱਗ ਪਿਆ ਪਰ ਮਗਰੋਂ ਇੱਕ ਨੰਗੀ ਨੁਹਾਰ ਚਿੱਟੇ ਰੰਗ ਦੀ ਸਡੌਲ ਡੇਲ ਦੀ ਇਸਤਰੀ ਨਜ਼ਰ ਪਈ ਜਿਸ ਦੇ ਚਿਹਰੇ ਤੇ ਸੁਖ ਦੀ ਚਮਕ ਤੇ ਸ਼ਾਂਤੀ ਦੀ ਦਮਕ ਸੀ ਅੱਖਾਂ ਸਾਫ਼ ਉੱਚੀਆਂ ਤੇ ਪਿਆਰ ਨਾਲ ਭਰੀਆਂ ਸਨ ਮੈਨੂੰ ਆਖਣ ਲੱਗੀ ਹੇ ਸੁੱਖਾਂ ਦੇ ਪਿਆਰੇ ਕੁੱਠਿਆਂ ਦੇ ਸਥਾਨ ਵਿੱਚ ਬੇਅਦਬੀ ਨਾਲ ਕਿਉਂ ਪਿਆ ਹੈ ਜਿਸ ਸਾਈ ਨੇ ਤੈਨੂੰ ਇਸ ਥਾਂ ਦੱਸਿਆ ਸੀ ਉਸ ਦਾ ਨਿਤ ਕਰਨ ਵਾਲਾ ਕੀਰਤਨ ਵੀ ਨਹੀਂ ਕੀਤਾ ਹੈ ਤੇ ਸੌਣ ਦੀ ਪੈ ਗਈ ਹੈ ਸ਼ੁਕਰ ਤੋਂ ਬਿਨਾ ਬੰਦਾ ਬੰਦਾ ਨਹੀਂ ਬੰਦਾ ਮੰਦਾ ਹੈ ਅੱਜ ਦੇ ਖੋਦ ਤੇ ਖੇਦ ਵਿੱਚ ਸੁੱਖ ਦੀ ਚਾਹ ਤੇ ਨਰਾਸ਼ਾ ਵਿੱਚ ਸੁੱਖ ਦੀ ਪ੍ਰਾਪਤੀ ਨੇ ਸੁੱਖ ਮੰਨਣ ਵੱਲ ਐਨਾ ਖਿੱਚ ਲਿਆ ਕਿ ਤੈਨੂੰ ਰਹਿਰਾਸ ਪੜਨੀ ਵੀ ਭੁੱਲ ਗਈ ਤੇ ਸੋਹਲਾ ਵੀ ਯਾਦ ਨਾ ਰਿਆ ਪ੍ਰੇਮ ਦੇ ਰਸਤੇ ਵਿੱਚ ਇਸ ਤਰ੍ਹਾਂ ਬੇਅਦਬ ਸੌ ਜਾਣਾ ਤੇ ਫੇਰ ਇਲਾਹੀ ਭੇਤਾਂ ਦੇ ਪਰਦੇ ਪਾੜਨ ਦੇ ਸੰਕਲਪ ਲੈ ਕੇ ਸੌ ਜਾਣਾ ਰੱਬ ਜੀ ਨਾਲ ਯਾਰ ਹੈ ਕਿ ਆਪਣੀ ਅਕਲ ਨੂੰ ਵਾਕਫੀ ਨਾਲ ਮਾਲਾ-ਮਾਲ ਕਰਨੇ ਦਾ ਲੱਭ ਹੈ ਫਰੀਦਾ ਜਾਂ ਲੱਭ ਤਾਂ ਨਹੀਂ ਕਿਆ ਲੱਭ ਤਾਂ ਕੂੜਾ ਨੇ ਮੈਂ ਕਿਹਾ ਜੀ ਸੱਚ ਹੈ ਮੇਰਾ ਪ੍ਰੇਮ ਐਸਾ ਹੀ ਹੈ ਪ੍ਰੇਮ ਨਹੀਂ ਲੱਭ ਹੈ ਪਰ ਹੁਣ ਮਾਲਕ ਨੂੰ ਬਿਰਦ ਦੀ ਲਾਜ ਹੈ ਜਿਸ ਦੇ ਸਦਾਉਂਦੇ ਹਾਂ ਜੇ ਕੁਝ ਆਸ ਹੋ ਸਕਦੀ ਹੈ ਤਾਂ ਇਸੇ ਵਿੱਚ ਇਹ ਕਹਿੰਦਿਆਂ ਮੈਨੂੰ ਪਛਤਾਵੇ ਤੇ ਵਿਰਾਗ ਨੇ ਖਿੱਚ ਲਿਆ ਪਰ ਆਪਣੇ ਸੱਚੀ ਮੁੱਚੀ ਨਕਾਰੇ ਹੋਣ ਦਾ ਨਕਸ਼ਾ ਅੱਖਾਂ ਅੱਗੇ ਆ ਖਲੋਤਾ ਮੈਂ ਇਸੇ ਹਾਲ ਵਿੱਚ ਸਾਂ ਕਿ ਆਕਾਸ਼ ਵਿੱਚੋਂ ਤੁੰਣ ਉੱਠੀ ਅਰ ਸੋਦਰ ਦੀ ਚੌਂਕੀ ਲੱਗ ਪਈ ਮਲੂਮ ਹੋਈ ਕਾਨੋਂ ਕਦੇ ਐਸੀ ਸੁਰੀਲੀ ਮਿੱਠੀ ਪਿਆਰੀ ਤੇ ਰਸ ਭਰੀ ਸੁਰ ਵਿੱਚ ਇਹ ਚੌਂਕੀ ਸੁਣੀ ਸੀ ਚੌਂਕੀ ਦਾ ਭੋਗ ਪੈ ਕੇ ਉਸੇ ਤਰ੍ਹਾਂ ਦੀ ਪਿਆਰੀ ਸੁਰ ਵਿੱਚ ਰਹਿਰਾਸ ਦਾ ਪਾਠ ਤੇ ਆਰਤੀ ਦਾ ਉਚਾਰਨ ਸੁਣਿਆ ਕੌਣ ਕਰਦੇ ਸਨ ਉਹ ਕਿੱਥੇ ਬੈਠੇ ਸਨ ਇਹ ਨਹੀਂ ਦਿਸਦਾ ਸੀ ਐਵੇਂ ਲੱਗਦਾ ਸੀ ਕਿ ਪੌਣ ਨੂੰ ਜੀਬ ਲੱਗ ਗਈ ਹੈ ਪਲ ਮਗਰੋਂ ਉਹ ਚਾਨਣੇ ਵਾਲੀ ਸੂਰਤ ਫੇਰ ਨਜ਼ਰ ਆਈ ਮੈਂ ਆਖਿਆ ਕਿ ਮੈਂ ਪੁੱਛ ਸਕਦਾ ਹਾਂ ਕਿ ਇਹ ਉਜਾੜ ਵਿੱਚ ਮੰਦਿਰ ਕਿਹਦਾ ਹੈ ਤਦ ਉਸ ਭਾਗਪਰੀ ਨੇ ਕਿਹਾ ਹਲੇ ਪੁਰਖਾ ਇਹ ਬੁੱਧਮਤ ਦੇ ਸਾਧੂਆਂ ਦੇ ਸਮੇਂ ਦਾ ਇੱਕ ਮੱਠ ਹੈ ਜਿੱਥੇ ਉਹਨਾਂ ਦੇ ਮਤ ਦਾ ਇੱਕ ਤਤਖਿਉ ਸਾਧੂ ਬੈਠ ਕੇ ਤਪ ਕਰਿਆ ਕਰਦਾ ਸੀ ਤੰਗ ਇਸੇ ਵਾਸਤੇ ਹੈ ਕਿ ਉਹ ਕਦੇ ਗਾਫਲ ਹੋ ਕੇ ਸੌ ਨਾ ਸਕੇ ਸਦੀਆਂ ਬਦੀ ਇਸ ਨਿੱਕੇ ਜਿਹੇ ਥਾਂ ਵਿੱਚ ਕਈ ਵੱਡੀਆਂ ਜਿੰਦਾ ਆਪਣੇ ਸਰਕਸ਼ ਮਨਾਂ ਨੂੰ ਸੋਧਣ ਲਈ ਨਵਾਸ ਕਰ ਗਈਆਂ ਹਨ ਸਮੇਂ ਪਲਟ ਗਏ ਉਹ ਬੁੱਧ ਦੀ ਸਫਾ ਬਲੇਟੇ ਗਈ ਜਿਸ ਦੇਸ਼ ਨੇ ਉਸ ਨੂੰ ਜਨਮ ਦਿੱਤਾ ਸੀ ਉਸ ਨੇ ਉਸ ਨੂੰ ਦੇਸ਼ ਨਕਾਲਾ ਦੇ ਦਿੱਤਾ ਤੇ ਉਹ ਬੂਟਾ ਪਰਦੇਸ਼ ਵਿੱਚ ਪਰਫੁੱਲਿਆ ਇਸ ਤਰ੍ਹਾਂ ਦੇ ਉਹਨਾਂ ਦੇ ਸਥਾਨ ਕੁਝ ਸਮੇਂ ਨੇ ਕੇਰ ਦਿੱਤੇ ਕੁਝ ਮੁਸਲਮਾਨ ਹੱਲੇ ਕਰਨ ਵਾਲਿਆਂ ਨੇ ਖੇਰੂ ਖੇਰੂ ਕਰ ਦਿੱਤੇ ਇਹ ਥਾਂ ਵੀ ਖੰਡਰਾਂ ਦੇ ਸਰੂਪ ਵਿੱਚ ਪਲਟ ਰਹੀ ਸੀ ਕਿ ਕੁਦਰਤ ਨੇ ਇਸ ਨੂੰ ਮਰੰਮਤ ਤੇ ਹੱਥ ਲਵਾ ਕੇ ਫੇਰ ਬਣਵਾ ਦਿੱਤਾ ਏਸੇ ਦੀ ਢੇਰ ਵਿੱਚ ਕਲਸ ਗੁੰਬਦ ਦੇ ਇੱਟਾਂ ਪੱਥਰ ਮਿਲ ਗਏ ਤੇ ਉਹ ਡਿੱਗੇ ਹੋਏ ਮਸਾਲੇ ਕੁਝ ਨਵੇਂ ਲੈ ਕੇ ਫੇਰ ਆਪਣੇ ਥਾਂ ਤੇ ਖੜੇ ਹੋਏ ਇਸ ਨੂੰ ਮੁੜ ਜਾਣ ਪਾ ਗਏ ਬਸ ਹੁਣੇ ਸਾਰੀ ਗੱਲ ਜਾਣ ਕੇ ਤੇਰੇ ਮਨ ਦੀ ਹੈਰਾਨੀ ਠੰਡੀ ਹੋ ਗਈ ਹੈ ਜਾਂ ਮਨੁੱਖ ਦੇ ਸੁਭਾਅ ਵਾਂਗ ਇੱਕ ਜਿੱਤ ਦੇ ਬਾਅਦ ਹੋਰ ਬਖੇੜੇ ਵਿੱਚ ਪੈ ਕੇ ਨਵੀਂ ਜਿੱਤ ਦੇ ਯਤਨ ਵਿੱਚ ਲੱਗਣ ਵਾਂਗੂ ਹੋਰ ਹੈਰਾਨੀ ਵਿੱਚ ਜਾ ਪਈ ਹੈ ਮੈਂ ਕਿਹਾ ਸੱਚ ਤਾਂ ਇਹੋ ਹੈ ਕਿ ਹੁਣ ਮੇਰਾ ਜੀਉ ਇਹ ਚਾਹੁੰਦਾ ਹੈ ਕਿ ਇਹ ਵੀ ਜਾਣਾਂ ਕਿ ਇਸ ਡਿੱਗੇ ਪਏ ਨੂੰ ਕਿਸ ਸਮਰਾਦ ਨਾਲ ਕਿਸੇ ਸੰਸਾਰੀ ਹੱਥ ਨੇ ਫੇਰ ਉਠਾਇਆ ਔਰ ਉਸ ਵਿੱਚ ਆਪ ਦਾ ਕੀ ਹਿੱਸਾ ਹੈ ਹੱਸ ਕੇ ਪਰ ਪਿਆਰ ਨਾਲ ਉਸ ਪਰੇ ਤੂੰ ਵੀ ਪਿਆਰੀ ਸੂਰਤ ਨੇ ਕਿਹਾ اے ਰਾਹੀ ਆਦਮੀ ਜਾਣਨ ਲਈ ਤਾਂ ਬਹੁਤੋ ਤਾਵਲਾ ਹੈ ਪ੍ਰਕਾਸ਼ ਕਦੇ ਜਿੰਨਾ ਨੂੰ ਜਾਣ ਲੈਂਦਾ ਹੈ ਓਨੇ ਨੂੰ ਕਮਾਈ ਵੀ ਕਰੇ ਹਾਂ ਹਰ ਗੱਲ ਨੂੰ ਜਾਣ ਜਾਣ ਕੇ ਅਕਲ ਦੇ ਮੰਦਰ ਕੋਠੇ ਸਾਰੇ ਭਰ ਘੱਟਦਾ ਹੈ ਪਰ ਉਸ ਜਾਣਨ ਨਾਲ ਇਹ ਕੰਮ ਨਹੀਂ ਕਰਦਾ ਕਿ ਜੋ ਕੁਝ ਜਾਣਿਆ ਹੈ ਸੋ ਕੁਝ ਕਰੇ ਵੀ ਤਾਂ ਜੋ ਸੋਇਓ ਕੁਝ ਹੋ ਜਾਵੇ ਫਿਰ ਅੰਦਰਲਾ ਜਾਣਨ ਹਾਰ ਜਾਣ ਜਾਵੇ ਕਿ ਆਪਣੇ ਜਾਣਨ ਔਰ ਜਾਣੀ ਹੋਈ ਤੇ ਜਾਣਣ ਗੋਚਰੀ ਦਾ ਮੈਂ ਤਾਂ ਜਾਣਣ ਵਾਲਾ ਹਾਂ ਔਰ ਐਉਂ ਅਸੰਗ ਹਾਂ ਅਸੰਗ ਹੋ ਕੇ ਸੁਤੰਤਰ ਹਾਂ ਤੇ ਸੁਤੰਤਰ ਹੋਣ ਕਰਕੇ ਖੁਸ਼ ਹਾਂ 헤 ਰਾਹੀ 헤 ਪ੍ਰੌਣੇ ਤੇਰੇ ਆਦਰ ਖਾਤਰ ਮੈਂ ਤੈਨੂੰ ਵਿਥਿਆ ਸੁਣਾਉਂਦੀ ਹਾਂ ਸੁਣੀ ਤੇ ਸਮਝੀ ਇਹ ਰਾਮ ਕਹਾਣੀ ਲੰਬੀ ਹੈ ਤੇਰਾ ਤਾਂ ਡੂੰਗੀ ਹੈ ਜੇ ਹਰੀਆਨੀ ਨਾਲ ਸੁਣੇਗਾ ਤਾਂ ਕੁਛ ਨਾ ਜਾਣੇਗਾ ਪਰ ਜੇ ਪ੍ਰੀਤ ਨਾਲ ਧਿਆਨ ਜੋੜ ਕੇ ਸੁਣੇਗਾ ਤਾਂ ਸਮਝੇਗਾ ਕਿ ਇਸ ਟਿਕਾਣੇ ਕੀ ਬੀਤੀ ਸੀ ਤੇ ਤੂੰ ਉਸ ਤੋਂ ਕੀ ਲਾਭ ਲੈ ਸਕਦਾ ਹੈ ਇਸ ਨਾਲ ਮੇਰੀ ਵਿਥਿਆ ਜੁੜੀ ਹੈ ਸੋ ਮੈਂ ਆਪਣੇ ਹਾਲ ਤੋਂ ਮੁੜ ਕਰਦੀ ਹਾਂ ਮੇਰਾ ਸਰੀਰ ਰਾਜਸੀ ਘਰ ਵਿੱਚ ਜੰਮਿਆ ਮੇਰਾ ਪਿਤਾ ਇਸ ਤੱਪੇ ਦਾ ਮਾਲਕ ਸੀ ਅਤੇ ਆਪਣੇ ਜੋਰ ਤੇ ਬਲ ਨਾਲ ਉਧਾਲੇ ਦੇ ਸਾਰੇ ਤੱਪੇ ਤੇ ਹੁਕਮ ਕਰਦਾ ਸੀ ਲਾਗੇ ਲਾਗੇ ਦੇ ਲੋਕ ਤੇ ਹੋਰ ਕੁੱਲਾਂ ਦੇ ਸਿਰ ਕੱਡਾਂ ਵਿੱਚ ਸਦਾ ਫਤਿਹ ਪਾਉਣ ਕਰਕੇ ਰਾਠ ਕਹਾਉਂਦਾ ਸੀ ਮੇਰਾ ਸਰੀਰ ਉਸ ਦੇ ਘਰ ਬਹੁਤ ਸਿੱਖਾਂ ਦੇ ਮਗਰੋਂ ਆਉਣ ਕਰਕੇ ਸਾਰੇ ਪਰਿਵਾਰ ਵੱਲੋਂ ਪਿਆਰ ਨਾਲ ਦੁਲਾ ਰਿਆ ਜਾਂਦਾ ਸੀ ਸਮੇਂ ਵਿੱਚ ਤਾਂ ਕੁਝ ਡਰ ਕਰਕੇ ਕੁਝ ਰੀਸ ਕਰਕੇ ਤੇ ਕੁਝ ਵਿਡਿਆਈ ਕਰਕੇ ਪਰਦਾ ਪਰਵਿਰਤ ਹੋ ਗਿਆ ਸੀ ਪਰ ਪਿਤਾ ਦੇ ਪوجਵਲ ਤੇ ਤਾਣ ਮੈਂ ਨਿਰਪੈ ਸਾਂ ਤੇ ਆਪਣੀ ਪ੍ਰਾਣੀ ਕੁਲ ਆ ਰੀਤ ਮੁਜ਼ਬ ਸੁਤੰਤਰ ਸਾਂ ਘੋੜਿਆਂ ਤੇ ਚੜ੍ਹੇ ਇਨ੍ਹਾਂ ਜੰਗਲਾਂ ਵਿੱਚ ਖੁਸ਼ ਫਿਰਦੀ ਸਾਂ ਸ਼িকার ਵੀ ਖੇਡਦੇ ਸਾਂ ਨਿਸ਼ਾਨੇ ਫੁੰਡ ਦੀ ਤੇ ਨੇਜੇ ਵੀ ਪਰੋਂਦੀ ਸਾਂ ਖੂੰਡੀ ਦੀ ਖੇਡ ਤੇ ਖਿੱਦੋ ਪੱਟੀ ਸਖੀਆਂ ਦੇ ਝੁੰਡ ਬਣਾ ਕੇ ਖੇਡਿਆ ਕਰਦੀ ਸਾਂ ਗੱਲ ਕੀ ਮੇਰੇ ਲਈ ਸੰਸਾਰ ਸੁੱਖਾਂ ਤੇ ਮੌਜਾਂ ਦਾ ਇੱਕ ਅਖਾੜਾ ਸੀ ਸਵੇਰ ਤੋਂ ਰਾਤ ਤੱਕ ਹੱਸਣਾ ਖੇਡਣਾ ਖਾਣਾ ਦਾਤਾਂ ਦੇਣੀਆਂ ਛੇੜਨਾ ਮੌਜਾਂ ਵਿੱਚ ਮੱਤੇ ਦੌੜਨਾ ਸੁੱਖਾਂ ਨਾਲ ਬੈਠਣਾ ਜੋਕੀ ਸੌਣਾ ਕੋਈ ਐਸਾ ਨਹੀਂ ਸੀ ਜੋ ਮੇਰੇ ਸੁੱਖ ਵਿੱਚ ਬੁਰਾ ਮੰਨਦਾ ਜਾਂ ਜੇ ਮੰਨਦਾ ਤਾਂ ਕੁਝ ਬਿਰਕ ਸਕਦਾ ਮਾਂ ਦੀ ਮੈਂ ਲਾਡਲੀ ਸਾਂ ਤੇ ਮਾਂ ਮੇਰੀ ਮੇਰੇ ਪਿਤਾ ਦੀ ਅਤ ਪਿਆਰੀ ਬੋਟੀ ਸੀ ਇਸ ਕਰਕੇ ਪਿਤਾ ਨੂੰ ਮੈਂ ਵਧੇਰੇ ਦੁਲਾਰੀ ਸਾਂ ਮਾਤਾ ਪਿਤਾ ਦੀ ਇੱਕੋ ਇੱਕ ਬੱਚੀ ਹੋਣ ਕਰਕੇ ਤੱਪੇ ਪਰ ਵਿੱਚ ਮੇਰੇ ਵਰਗਾ ਕੌਣ ਸੀ ਪਰਜਾ ਪਰ ਮੈਂ ਵੱਡੀ ਸਾਂ ਮੇਰੇ ਵੱਡੇ ਮੇਰੇ ਪਿਆਰ ਦੇ ਕਾਰਨ ਮੇਰੇ ਸਿਰ ਤੇ ਭੈ ਦਾ ਕੁੰਡਾ ਨਹੀਂ ਧਰ ਸਕਦੇ ਸੀ ਇਨਾ ਰੰਗਾਂ ਤੇ ਮੌਜਾਂ ਵਿੱਚ 18 ਹੁਣਾਲ ਤੇ 18 ਸਾਲ ਬੀਤ ਗਏ ਨਾ ਪੁਨਨ ਨਾ ਪਾਪ ਦੀ ਮੈਨੂੰ ਸਾਰ ਪਈ ਨਾ ਇਸਤਰੀ ਤੇ ਆਦਮੀ ਦਾ ਡੂੰਗਾ ਫਰਕ ਮੇਰੇ ਆਤਮਾ ਤੇ ਪਿਆ ਮੇਰੇ ਜਾਣੇ ਦੁਨੀਆ ਸੁੱਖਾਂ ਖੇਲਾਂ ਦਾ ਥਾਂ ਸੀ ਔਰ ਜੋ ਕੁਝ ਦਿਸਦਾ ਸੀ ਸਭ ਮੇਰੇ ਆਰਾਮ ਲਈ ਬਣਿਆ ਦਿਸਦਾ ਸੀ ਮੈਂ ਸਾਰਾ ਦਿਨ ਹੱਸਦੀ ਹਰੇਕ ਸਖੀ ਨਾਲ ਚੋਲ ਕਰਦੀ ਤੇ ਇਸ ਤਰ੍ਹਾਂ ਫਿਰਦੀ ਸਾਂ ਕਿ ਜਿਸ ਤਰ੍ਹਾਂ ਬਣਾ ਵਿੱਚ ਹਰ ਨੋਟੇ ਚੌਂਕੜੀਆਂ ਪਰਦੇ ਹਨ ਜਦੋਂ ਮੈਂ ਰਾਤ ਨੂੰ ਘਰ ਆਈ ਤਾਂ ਮਾਂ ਦੀ ਗੋਦ ਵਿੱਚ ਬੈਠੀ ਤੇ ਕੂਕੀ ਅੰਮੀਏ ਟੁੱਕ ਖਵਾਲ ਉਸ ਨੇ ਘੁੱਟ ਕੇ ਛਾਤੀ ਨਾਲ ਲਾਉਣਾ ਇਹ ਨਿਆਣਿਆਂ ਵਾਂਗ ਆਪ ਗਰਾਈਆਂ ਮੇਰੇ ਮੂੰਹ ਦੇ ਦੇ ਕੇ ਰੋਟੀ ਖਵਾਉਣੀ ਉੱਥੋਂ ਉੱਠੀ ਦੁੱਧ ਦਾ ਛੰਨਾ ਪੀਤਾ ਤੇ ਚਣਯੋਟੀ ਪਲੰਗ ਤੇ ਤੜੰਮ ਛਾਲ ਮਾਰੀ ਸਰਹਾਣੇ ਤੇ ਸਿਰ ਰੱਖਿਆ ਤੇ ਸੌਂ ਗਈ ਰਾਤ ਪਰ ਪਾਸਾ ਨਹੀਂ ਕਦੇ ਲਿ ਕਦੇ ਸੁਪਨਾ ਨਹੀਂ ਡਿੱਠਾ ਸੂਰਜ ਨੂੰ ਮੈਂ ਕਦੇ ਆਪਣੇ ਤੋਂ ਪਿੱਛੇ ਨਹੀਂ ਜਾਗਣ ਦਿੱਤਾ ਕੀਤਾ ਵਿੱਚੋਂ ਧੁੱਪ ਅੰਦਰ ਆਈ ਤਾਂ ਮੈਂ ਜਾਗੀ ਜਾਗੀ ਤਾਂ ਛਾਲ ਮਾਰ ਕੇ ਉੱઠી ਛੱਟ ਲੀੜੇ ਪਾਏ ਤੇ ਬਾਹਰ ਘੋੜੇ ਸਖੀਆਂ ਦਾ ਸਮਾਜ ਨਾਲ ਲਿਆ ਇਹ ਜੂਹਾ ਬੜਾ ਨੂੰ ਉੱਡ ਗਈ ਬੜਾ ਵਿੱਚ ਇਸ਼ਨਾਨ ਉੱਥੇ ਹੀ ਖੇਡਾਂ ਦੁਪਹਿਰੇ ਖਿੜਖਿੜ ਹੱਸਦੀ ਖੁਸ਼ੀ ਦੇ ਖੰਭਾਂ ਤੇ ਉੱਡਦੀ ਕਾਰਾਈ ਤੇ ਉਸੇ ਤਰ੍ਹਾਂ ਖਾਂਦੀ ਪੀਂਦੀ ਹੱਸਦੀ ਬੋਲਦੀ ਸੌਂ ਗਈ ਲੋਡੇ ਪੈਰ ਪਿਤਾ ਨਾਲ ਪਿਆਰ ਕਰਦੀ ਉਹਨਾਂ ਦੇ ਸਾਹਮਣੇ ਘੋੜੇ ਤੇ ਚੜ੍ਹ ਕੇ ਫੇਰ ਖੇਡਾਂ ਦੇ ਪਿੜ ਵਿੱਚ ਜਾ ਪਹੁੰਚੀ ਰਾਤ ਪਈ ਉਸ ਤਰ੍ਹਾਂ ਕਬੂਤਰ ਵਾਂਗ ਗੁਟਕ ਦੀਕਾਰ ਆ ਗਈ ਚਨਾ ਸਾਥੋਂ ਜਰਾ ਵਿੱਥ ਤੇ ਸੀ ਪਰ ਮੇਰਾ ਬੇੜਾ ਉਥੇ ਵੀ ਸੀ ਮੇਰੇ ਪਿਤਾ ਨੂੰ ਲੋਕੀ ਭੂਈ ਨਈ ਦਾ ਸਾਈਂ ਕਹਿੰਦੇ ਸਨ ਕਿਉਂਕਿ ਦਰਿਆ ਵਿੱਚ ਵੀ ਕੋਈ ਉਸ ਦੇ ਅੱਗੇ ਹੁਤਨੇ ਸੀ ਕਰਦਾ ਇੱਕ ਦਿਨ ਮੈਂ ਸ਼ਿਕਾਰ ਨੂੰ ਗਏ ਬਹੁਤ ਦੂਰੋਂ ਜੋ ਮੈਂ ਡਿਠਾ ਤਾਂ ਮੈਨੂੰ ਪੁਲਾਵਾ ਪਿਆ ਕਿ ਇੱਕ ਚਿਤਰਾ ਬੈਠਾ ਹੈ ਸਖੀਆਂ ਨੂੰ ਮੈਂ ਕਿਹਾ ਤੱਕੂ ਖਾਂ ਕੀ ਹੈ ਕਿੰਨੀਆਂ ਨੇ ਕਿਹਾ ਚਿਤਰਾ ਹੈ ਕਿੰਨੀਆਂ ਨੇ ਕਿਹਾ ਐਵੇਂ ਪੱਥਰ ਪਿਆ ਹੈ ਇੱਕ ਨੇ ਕਿਹਾ ਪਾੜਾ ਨਾਮੋ ਹਰਣਾ ਹੈ ਇੱਕ ਨੇ ਕਿਹਾ ਜਰ ਅੱਗੇ ਹੋ ਚੱਲੋ ਤੇ ਹੋਰ ਪਛਾਣ ਕਰ ਲਵੋ ਪਰ ਮੇਰੇ ਸਰੀਰ ਵਿੱਚ ਜੋ ਜ਼ਿੰਦਗੀ ਦੇ ਚਾ ਮਲਾਰ ਤੇ ਖੁਸ਼ੀਆਂ ਦੇ ਉਸ਼ਾਲਿਆਂ ਨਾਲ ਾਰੇ ਹਜ਼ਾਰੇ ਅਚਲਵੇਂ ਉੱਠਦੇ ਸਨ ਕੋਈ ਨਾ ਗੱਲਾਂ ਦੀ ਕੀ ਪਰਵਾਹ ਕਰਦੇ ਸਨ ਮੈਂ ਨਿਸ਼ਾਨਾ ਜਮਾ ਕੇ ਤੀਰ ਸੇ دیا۔ ਜਦ ਮੈਂ ਚਲਾਉਣ ਲੱਗੀ ਤਾਂ ਅੱਜ ਪਹਿਲਾ ਦਿਨ ਸੀ ਕਿ ਮੇਰੇ ਜੀ ਵਿੱਚ ਕੁਝ ਹੋਇਆ ਜਿਸ ਨੂੰ ਮੈਂ ਉਦੋਂ ਤਾਂ ਨਹੀਂ ਜਾਣਦੀ ਸੀ ਪਰ ਪਿਛੋਂ ਪਤਾ ਲੱਗਾ ਕਿ ਉਹ ਡਰ ਸੀ ਤੀਰ ਚੱਲ ਗਿਆ ਤੇ ਐਨ ਨਿਸ਼ਾਨੇ ਵਿੱਚ ਬੈਠਾ ਉਹ ਜੀਵ ਉੱਠਿਆ ਨਹੀਂ ਨੱਠਾ ਨਹੀਂ ਉੱਥੇ ਦੋ ਕੁ ਪੌਂਟਣੀਆਂ ਲੈ ਕੇ ਬੇਹਿੰਦ ਹੋ ਗਿਆ ਜਾਂ ਅਸੀਂ ਭੱਜ ਕੇ ਉੱਥੇ ਪਹੁੰਚੀਆਂ ਤਾਂ ਹਾਏ ਰੱਬਾ ਮੈਂ ਕੀ ਡਿੱਠਾ ਕਿ ਉਹ ਬਨਪਸ਼ੂ ਨਹੀਂ ਸੀ ਉਹ ਤਾਂ ਇੱਕ ਆਦਮੀ ਸੀ ਆਦਮੀ ਵੀ ਉਹ ਸੀ ਜਿਸ ਜੀ ਸੂਰਤ ਮੈਂ ਅੱਗੇ ਕਦੇ ਨਹੀਂ ਸੀ ਡਿੱਠੀ ਉਹ ਜਵਾਨ ਤਾਂ ਚੰਗਾ ਸੀ ਜਵਾਨ ਚੰਗੇ ਤੋਂ ਚੰਗੇ ਸਾਡੇ ਦਿਲ ਵਿੱਚ ਵੀ ਸਨ ਪਰ ਉਹ ਕੁਝ ਹੋਰ ਵੀ ਸੀ ਉਹ ਪਤਾ ਨਹੀਂ ਹੋਰ ਕੀ ਸੀ ਉਹ ਕੁਝ ਐਸਾ ਚੰਗਾ ਚੰਗਾ ਸੀ ਕਿ ਮੈਨੂੰ ਇਉਂ ਜਾਪੇ ਜੋ ਤੀਰ ਮੈਂ ਮਾਰਿਆ ਹੈ ਇਸ ਨੂੰ ਪਰਵਿੰਨੀ ਮੈਂ ਆਪ ਗਈ ਹਾਂ ਕਦੇ ਪਿਤਾ ਤੇ ਮਾਂ ਐਡੇ ਚੰਗੇ ਨਹੀਂ ਸਨ ਲੱਗੇ ਕਦੇ ਖੇਡਾਂ ਤੇ ਸ਼ਿਕਾਰ ਐਡੇ ਚੰਗੇ ਨਹੀਂ ਸਨ ਲੱਗੇ ਨਾ ਹੀ ਕਦੇ ਸਹੇਲੀਆਂ ਇੰਨੀਆਂ ਮਿੱਠੀਆਂ ਲੱਗੀਆਂ ਸਨ ਜਿੱਡਾ ਚੰਗਾ ਉਹ ਲੱਗਾ ਮੇਰੇ ਵਸ ਨਹੀਂ ਰਿਹਾ ਮੈਂ ਜੋ ਸਭ ਤੋਂ ਉੱਚੀ ਆਪ ਨੂੰ ਜਾਣਦੀ ਸਾਂ ਬੇਵਸ ਹੋ ਕੇ ਉਸ ਦੇ ਅੱਗੇ ਚਫਾਲ ਡਿੱਗ ਪਈ ਹਾਂ ਮੇਰਾ ਅਜੁੱਕ ਸਿਰ ਝੁੱਕ ਗਿਆ ਮੇਰੇ ਅਜੁੜੇ ਹੱਥ ਜੁੜ ਗਏ ਔਰ ਜੋ ਗੱਲ ਮੇਰੇ ਤੇ ਅੱਗੇ ਕਦੇ ਨਾ ਸੀ ਵਰਤੀ ਉਹ ਅਜ ਆਵਰਤੀ ਮੇਰੀਆਂ ਅੱਖਾਂ ਵਿੱਚੋਂ ਪਾਣੀ ਦੇ ਟਿੱਪੇ ਕਰਨ ਲੱਗ ਪਏ ਉਹ ਮੋਹਣੀ ਮੂਰਤ ਦੇ ਸਰੀਰ ਵਿੱਚ ਤੀਰ ਖੁੱਭ ਰਿਆ ਸੀ ਤੇ ਉਸ ਤੀਰ ਦੀ ਜੜ ਵਿੱਚੋਂ ਲਹੂ ਦੀ ਧਾਰ ਵਹਿ ਰਹੀ ਸੀ ਮੈਂ ਰੋਈ ਕੰਬੀ ਮੈਂ ਆਪਣੇ ਹੱਥਾਂ ਨਾਲ ਉਸ ਤੀਰ ਨੂੰ ਕੱਢਿਆ ਤੇ ਉਸ ਛੇਕ ਨੂੰ ਜੋ ਮੇਰੇ ਹੀ ਮੂਰਖ ਹੱਥਾਂ ਨੇ ਪਾਇਆ ਸੀ ਬੰਦ ਕਰਨ ਲਈ ਘੁੱਟ ਕੇ ਫੜਿਆ ਸਖੀਆਂ ਮੇਰੇ ਵਿੱਚ ਇਹ ਰੰਗ ਦੇਖ ਕੇ ਜੋ ਅੱਗੇ ਕਦੇ ਨਹੀਂ ਸਾਨੂੰ ਡਿਠਾ ਮਾੜੀ ਨੂੰ ਦੌੜੀਆਂ ਮੈਂ ਇਕੱਲੀ ਰਹਿ ਗਈ ਉਸ ਸੂਰਤ ਨੂੰ ਇਸ ਹਾਲ ਵਿੱਚ ਦੇਖ ਕੇ ਮੇਰਾ ਕਲੇਜਾ ਵਸ ਵਿੱਚ ਨਹੀਂ ਸੀ ਮੈਨੂੰ ਸਮਝ ਨਹੀਂ ਸੀ ਪੈਂਦੀ ਪਰ ਮੇਰੇ ਨੈਣਾ ਵਿੱਚੋਂ ਪਾਣੀ ਦੀ ਧਾਰ ਨਹੀਂ ਖਲੋਂਦੀ ਸੀ ਮੈਂ ਚਾਹੁੰਦੀ ਸਾਂ ਜੋ ਇਹ ਇੱਕ ਵੇਰ ਅੱਖਾਂ ਖੋਲੇ ਪਰ ਮੇਰਾ ਹਿਆ ਨਹੀਂ ਪੈਂਦਾ ਸੀ ਮੈਨੂੰ ਉਸ ਨੂੰ ਹਲਾਵਾ ਡਰ ਆਵੇ ਜੇ ਮਤਾਂ ਨੀਂਦ ਵਿੱਚ ਹੋਵੇ ਤੇ ਮੇਰੇ ਬੁਲਾਇਆ ਜਾਗ ਉੱਠੇ ਤੇ ਇਸ ਨੂੰ ਫੇਰ ਪੀੜ ਹੋਵੇ ਇਸ ਵੇਲੇ ਮੇਰਾ ਜੀ ਕਰੇ ਕਿ ਇਸ ਦੀ ਪੀੜ ਮੈਨੂੰ ਆ ਜਾਵੇ ਇਸ ਦਾ ਲਹੂ ਬੰਦ ਹੋ ਜਾਵੇ ਤੇ ਇਹ ਉੱਠ ਕੇ ਬੈਠ ਜਾਵੇ ਤੇ ਮੇਰੇ ਵੱਲ ਤੱਕੇ ਤੇ ਆਖੇ हे ਮਟਿਆਰੇ ਤੇਰੇ ਅਪਰਾਧ ਦੀ ਮੈਂ ਤੈਨੂੰ ਇਹ ਸਜ਼ਾ ਦੇਂਦਾ ਹਾਂ ਕਿ ਸਾਰੀ ਉਮਰ ਲਈ ਤੈਨੂੰ ਆਪਣੀ ਗੋਲੀ ਬਣਾਵਾਂਗਾ ਮੈਂ ਸੋਚਾਂ ਕਿ ਜੇ ਮੇਰਾ ਪਿਤਾ ਇਹ ਗੱਲ ਨਾ ਮੰਨੇਗਾ ਤਾਂ ਮੈਂ ਉਸ ਨੂੰ ਗਲਵਕੜੀ ਪਾ ਕੇ ਉਸ ਦੀ ਛਾਤੀ ਤੇ ਸਿਰ ਰੱਖ ਕੇ ਰੋ ਰੋ ਕੇ ਮਨਾ ਲਵਾਂਗੀ ਕਿ हे ਪਿਤਾ ਜੀ ਮੈਂ ਇਸ ਦੀ ਬੰਧ ਹੀ ਹੋ ਗਈ ਮੇਰੇ ਅਪਰਾਧ ਨੇ ਮੈਨੂੰ ਇਸ ਸਪਾਸ ਵੇਚ ਦਿੱਤਾ ਹੈ ਤੁਸੀਂ ਜੇ ਰਾਜ ਭਾਗ ਸਮੇਤ ਮੈਨੂੰ ਇਸ ਦੀ ਗੋਲੀ ਬਣਾ ਦਿਓ ਤਾਂ ਵੀ ਮੇਰੀ ਭੁੱਲ ਦਾ ਬਦਲਾ ਨਹੀਂ ਮੁੱਕਦਾ ਜੀ ਇਹ ਅਮੀ ਤੇ ਬਾਪੂ ਨੂੰ ਦੱਸ ਦਿਆਂਗੀ ਕਿ ਇਸ ਦੀ ਕੈਦ ਵਿੱਚ ਖਿੜੀ ਹੋਈ ਖੁਸ਼ੀ ਤੇ ਖੁੱਲਾਂ ਵਾਲੀ ਆਪ ਨੂੰ ਜਾਣਾਂਗੇ ਇਸ ਵੇਲੇ ਕਲੇਜਾ ਉੱਛਲ ਰਿਹਾ ਸੀ ਤੇ ਮੇਰਾ ਇੱਕ ਹੱਥ ਉਸ ਦੇ ਸਰੀਰ ਤੇ ਐਸ ਤਰ੍ਹਾਂ ਫਿਰਦਾ ਸੀ ਕਿ ਜਿਸ ਤਰ੍ਹਾਂ ਮੈਨੂੰ ਥੱਕੀ ਹੋਈ ਨੂੰ ਮੇਰੀਆਂ ਟੈਲਣਾ ਭਲੋਸਿਆ ਕਰਦੀਆਂ ਸੀ ਕਿੰਨਾ ਚਿਰ ਐਂਉ ਲੰਘ ਗਿਆ ਲਹੂ ਦੀ ਧਾਰ ਵਾਲੀ ਨਾੜ ਮੇਰੇ ਹੱਥ ਨੇ ਨੱਪੀ ਹੋਈ ਸੀ ਮੇਰਾ ਦੂਸਰਾ ਹੱਥ ਉਸ ਦੇ ਪੈਰਾਂ ਨੂੰ ਘੁੱਟ ਰਿਹਾ ਸੀ ਕਿ ਬੇਵਸੇ ਫੇਰ ਮੇਰਾ ਸਿਰ ਉਹਨਾਂ ਦੇ ਪੈਰਾਂ ਤੇ ਜਾ ਪਿਆ ਔਰ ਮੇਰੇ ਚਨਾ ਵਾਂਗੂ ਉੱਚਲ ਰਹੇ ਨੈਣਾਂ ਨੇ ਉਸ ਨੂੰ ਚੰਗੀ ਤਰ੍ਹਾਂ ਤੋਤਾ ਇਸ ਵੇਲੇ ਉਸ ਨੇ ਲੰਮਾ ਸਾਹ ਲੀਤਾ ਮੈਂ ਸਿਰ ਚੁੱਕ ਕੇ ਦੇਖਿਆ ਉਸਨੇ ਅੱਖਾਂ ਖੋਲ੍ਹੀਆਂ ਸਨ ਅੱਖਾਂ ਨੂੰ ਜਦ ਮੇਰੀਆਂ ਅੱਖਾਂ ਨੇ ਡਿੱਠਾ ਮੇਰੇ ਸਾਰੇ ਸਰੀਰ ਵਿੱਚ ਚਰਨਾਟ ਛਿੜ ਗਈ ਕਾਹਨੂੰ ਕਦੇ ਮੈਂ ਇਹੋ ਜੀਆਂ ਅੱਖਾਂ ਵੇਖੀਆਂ ਸਨ ਮੈਂ ਚਾਹੁੰਦੀ ਸਾਂ ਕਿ ਆਖਾਂ ਕੇ ਹੈ ਸਭ ਤੋਂ ਉੱਚੇ ਮਨੁੱਖ ਮੈਂ ਅਣਜਾਣ ਤੈਨੂੰ ਵਿੰਨ ਬੈਠੀ ਹਾਂ ਪਰ ਮੈਂ ਆਪਣਾ ਦੋਸ਼ ਆਪ ਮੰਨਦੀ ਹਾਂ ਇਹ ਮੇਰਾ ਕਮਾਨ ਹੈ ਤੇ ਇਹ ਤੀਰ ਹੈ ਜਿਸ ਨਾਲ ਤੈਨੂੰ ਮੈਂ ਵਿੰਨਿਆ ਹੈ ਉੱਠ ਔਰ ਮੇਰੀ 샤ਤੀ ਇਸੇ ਨਾਲ ਵਿੰਨ ਕਤ ਜੇ ਜਾਨ ਬਖਸ਼ੀ ਕਰੇ ਤਾਂ ਮੇਰੇ ਕੰਨ ਚੀਰ ਕੇ ਵਾੜੀ ਪਾ ਔਰ ਮੈਨੂੰ ਗੁਲਾਮ ਬਣਾ ਕੇ ਨਾਲ ਲੈ ਚੱਲ ਮੈਂ ساری ਉਮਰ ਤੇਰੀ ਬੰਦੀ ਹੋਈ